ਅੰਮ੍ਰਿਤਸਰ ਰੇਲਵੇ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਰੇਲਵੇ ਪੁਲਿਸ ਵੱਲੋਂ ਰੀਗੋ ਬ੍ਰਿਜ ਦੇ ਬੈਕ ਸਾਈਡ ਵਾਸ਼ਿੰਗ ਸੈਂਟਰ ਵੱਲ ਜਾਂਦੀ ਸੜਕ ਤੇ ਨਾਕਾ ਲਗਾਇਆ ਹੋਇਆ ਸੀ, ਤਾਂ ਇੱਕ ਨੌਜਵਾਨ ਨੂੰ ਰੋਕਿਆ ਗਿਆ, ਤਾਂ ਉਸ ਦੀ ਜਦੋਂ ਚੈਕਿੰਗ ਕੀਤੀ ਗਈ ਤੇ ਉਸ ਦੇ ਕੋਲੋਂ 6000 ਦੇ ਕਰੀਬ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਜੀ ਸਰ, ਕੀ ਸਾਰਾ ਮਾਮਲਾ ਜੀ ਇਹਦੇ ਫੜਨ?
ਇਹ ਜੀ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ, ਮਾਨਯੋਗ Special Director General of Police Railway ਵੱਲੋਂ ਹਦਾਇਤਾਂ ਮੁਤਾਬਕ ਅਸੀਂ ਰੀਗੋ ਵਾਸ਼ਿੰਗ ਲਾਈਨ ਦੇ ਕੋਲ ਨਾਕਾ ਲਾਇਆ ਸੀ। ਇਹ 22/5/2025 ਦੀ ਗੱਲ ਆ, ਵਕਤ ਕਰੀਬ 8:30 ਵਜੇ, ਤੇ ਇਹਦੀ ਰਹਿਨੁਮਾਈ ਸਰਦਾਰ ਐਸਆਈ ਹਰਜੀਤ ਸਿੰਘ ਕਰ ਰਿਹਾ ਸੀ, ਨਾਲ ਪੁਲਿਸ ਪਾਰਟੀ ਸੀ। ਤੇ ਉੱਥੋਂ ਇੱਕ ਆਦਮੀ ਹਰਜਿੰਦਰ ਸਿੰਘ ਏਲੀਅਸ ਹੀਰਾ ਉਹਦਾ ਦਿਖਾਈ ਦਿੱਤਾ, ਜਿਹਦੀ ਤਲਾਸ਼ੀ ਤੋਂ ਬਾਅਦ ਉਹਦੇ ਕੋਲੋਂ ਕੋਈ 6000 ਦੇ ਕਰੀਬ ਨਸ਼ੇ ਵਾਲੀਆਂ ਟੇਬਲੇਟ ਜਿਹੜੀਆਂ ਨੇ ਉਹਦੇ ਕੋਲ ਮਿਲੀਆਂ।
ਸਰ, ਕਿੱਥੇ ਜਾ ਰਿਹਾ ਜੀ ਇਹ ਲੈ ਕੇ?
ਇਹ ਇੱਕ ਤੇ ਆਪ ਵੀ ਨਸ਼ਈ ਆ, ਆਪ ਵੀ ਨਸ਼ਾ ਕਰਦਾ ਹੈ ਤੇ ਕੁਛ ਆਪਣੀ ਨਸ਼ੇ ਪੂਰਤੀ ਵਾਸਤੇ ਵੇਚਦਾ ਵੀ।
ਤਾਂ ਸਰ, ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਗੋਲੀਆਂ ਲੈ ਕੇ ਕਿੱਥੋਂ ਆਇਆ ਜੀ ਇਹ?
ਇਹਦੇ ਦੱਸਣ ਮੁਤਾਬਕ ਤਾਂ ਐਮਪੀ ਤੋਂ ਲੈ ਕੇ ਆਇਆ ਕੋਈ ਡਬਰੇ ਸਾਈਡ ਤੋਂ।
ਅੱਛਾ ਜੀ, ਤੇ ਕਿੰਨੇ ਸਮੇਂ ਤੋਂ ਲੈ ਕੇ ਆ ਰਿਹਾ ਜੀ ਉੱਥੋਂ ਗੋਲੀਆਂ?
ਇਹਦੀ ਹਾਲੇ ਇਨਵੈਸਟੀਗੇਸ਼ਨ ਜਾਰੀ ਹੈ, ਲੇਕਿਨ ਇਹਦੇ ਦੱਸਣ ਮੁਤਾਬਕ ਉਹਦਾ ਦੂਜਾ ਕਿ ਤੀਜਾ ਗੇੜਾ ਵਾ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲੱਗਦਾ ਨਹੀਂ ਕਿਸੇ ਨੇ ਇਹਦੇ ਵੱਲੋਂ ਮੰਗਵਾਈਆਂ ਗਈਆਂ ਨੇ ਜਾਂ ਫਿਰ ਇਹਦੀ ਗੋਲੀ ਲੈ ਕੇ ਕੀ ਕਰਨ ਵਾਸਤੇ ਇਹ ਆਇਆ ਜੀ ਇੱਥੇ?
ਕੀ ਪਤਾ ਲੱਗਾ?
ਦੇਖੋ, ਅਜੇ ਪੁਲਿਸ ਰਿਮਾਂਡ ਇਹਦਾ ਅਸੀਂ ਉਹਨੂੰ ਦੁਬਾਰਾ ਲਵਾਂਗੇ। ਡਿਊਟੀ ਮੈਜਿਸਟਰੇਟ ਦੇ ਕੋਲੋਂ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਸੀ, ਉਹਦੇ ਵਿੱਚ ਜ਼ਿਆਦਾ ਪੁੱਛਗਿੱਛ ਨਹੀਂ ਹੋਈ, ਲੇਕਿਨ ਇਹਦਾ ਅੱਜ ਦੁਬਾਰਾ ਪੁਲਿਸ ਰਿਮਾਂਡ ਲੈ ਕੇ ਤੇ ਗਹਿਰਾਈ ਦੇ ਨਾਲ ਇਹਦੀ ਪੁੱਛਗਿੱਛ ਕੀਤੀ ਜਾਏਗੀ।
ਇਹ ਗੋਲੀਆਂ ਦਾ ਨਾਮ ਕੀ ਹੈ ਜੀ, ਇਹ ਜਿਹੜੀਆਂ ਫੜੀਆਂ ਗਈਆਂ ਨੇ?
ਇਹਦਾ ਐਲਪ੍ਰੈਕਸ 0.5 ਆ। ਐਕਚੁਅਲੀ ਇਹ ਮਰੀਜ਼ ਨੂੰ ਜਿਹੜੀ ਆ ਨੀਂਦ ਨੂੰਦ ਤੋਂ ਦਿੱਤੀ ਜਾਂਦੀ ਸ਼ਾਇਦ।
ਤੇ ਇਹ ਜ਼ਿਆਦਾਤਰ ਖਾ ਕੇ ਨਸ਼ਾ ਕਰਦੇ ਨੇ ਜੀ ਇਹ ਗੋਲੀਆਂ ਦਾ?
ਜਦੋਂ ਮਿਕਦਾਰ ਜਿਹੜੀ ਆ ਉਹ ਵੱਧ ਜਾਂਦੀ ਆ, 5, 7, 10, ਤੇ ਉਹ ਨਸ਼ੇ ਦੇ ਤੌਰ ਤੇ ਆ ਜਾਂਦੀ।
ਇਹ ਸਰ ਆਇਆ ਕਿੱਥੋਂ ਸੀ, ਜਾਣਾ ਕਿੱਥੇ ਸੀ ਇਹਨੇ?
ਇਹਦਾ ਪਿੰਡ ਆ ਬਿਆਸ ਦੇ ਕੋਲ ਹੈਗਾ ਸ਼ਾਹਪੁਰ। ਬਿਆਸ ਥਾਣਾ ਪੈਂਦਾ। ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਜਿਹੜੇ ਆ ਉਹ ਦਰਜ ਨੇ।
ਲੱਗਦਾ ਕਿ ਪਿੰਡ ਦੇ ਵਿੱਚ ਵੀ ਇਹੀ ਗੋਲੀਆਂ ਵੇਚਣ ਦਾ ਕੰਮ ਜਿਹੜਾ ਕਰਦਾ ਹੈ ਜੀ ਇਹ?
ਹੁਣ ਤੱਕ ਕੁਛ
ਹਾਂ, ਬਿਲਕੁਲ, ਇਨਵੈਸਟੀਗੇਸ਼ਨ ਦਾ ਹਾਲੇ ਮੈਟਰ ਸਾਹਮਣੇ ਗੱਲ ਜਿਹੜੀ ਆ ਉਹਦੇ ਦੱਸਣ ਮੁਤਾਬਕ ਤਾਂ ਦੱਸਦਾ ਵਾ, ਲੇਕਿਨ ਜਿੰਨਾ ਚਿਰ ਅਸੀਂ ਉਹਨਾਂ ਦਾ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਨਹੀਂ, ਓਨਾ ਚਿਰ ਅਸੀਂ ਕਿਵੇਂ ਕਹਿ ਸਕਦੇ?
ਪਿੰਡ ਵਾਲਿਆਂ ਦੇ ਕੋਲੋਂ ਪੁੱਛਿਆ ਜਾਏਗਾ ਜੀ ਇਹ ਕੀ ਕੰਮ ਕਰਦਾ ਜੀ ਇਹ?
ਬਿਲਕੁਲ ਜੀ, ਬਿਲਕੁਲ, ਇਹਨੂੰ ਵੀ ਸਖਤੀ ਨਾਲ ਪੁੱਛਿਆ ਜਾਏਗਾ। ਇਨਵੈਸਟੀਗੇਸ਼ਨ।
ਪਤਾ ਲੱਗਾ ਕੰਮ ਕਾਰ ਕੀ ਕਰਦਾ ਜੀ ਇਹ?
ਕੰਮ ਕਾਰ ਕੋਈ ਨਹੀਂ ਜੀ, ਛੋਟਾ ਜਿਹਾ, ਪਤਾ ਨਹੀਂ 1 ਵਿੱਘਾ ਜ਼ਮੀਨ ਦਾ ਇਹਦਾ, ਛੋਟੀ ਖੇਤੀਬਾੜੀ, ਮਾੜਾ ਮੋਟਾ ਕੰਮ ਕਰਦਾ ਵਾ। ਇੱਕ ਮਾਂ ਵਾ, ਬਾਕੀ ਘਰ ਦਾ ਜੀ ਕੋਈ ਨਹੀਂ ਹੈ।
ਕਿੰਨੀ ਉਮਰ ਹੈ ਜੀ?
ਉਮਰ 34 35 ਸਾਲ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ ਹੁਣ ਤੱਕ?
ਪੁਲਿਸ ਵੱਲੋਂ ਕੇਸ ਰਜਿਸਟਰਡ ਕਰਕੇ ਐਨਡੀਪੀਐਸ ਐਕਟ ਦਾ ਤੇ ਇਹਦੇ ਖਿਲਾਫ ਜਿਹੜੀ ਆ ਉਹ ਮਤਲਬ ਵੀ ਕੋਰਟ ਵਿੱਚ ਪੇਸ਼ ਕਰਾਂਗੇ।
ਪਤਾ ਲਗਾਇਆ ਜਾਏਗਾ ਹੋਰ ਕਿਹੜੇ ਕਿਹੜੇ ਨੌਜਵਾਨ ਇਹਦੇ ਨਾਲ ਕੰਮ ਕਰਦੇ ਪਏ ਨੇ ਜੀ?
ਬਿਲਕੁਲ ਬਿਲਕੁਲ ਲਗਾਇਆ ਜਾਏਗਾ। ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਲੱਗਦਾ ਹੈ ਵੱਡਾ ਖੁਲਾਸਾ ਹੋਰ ਹੋ ਸਕਦਾ?
ਹੋ ਸਕਦਾ ਜੀ।
ਸਰ।